ਬਹੁਤ ਜ਼ਰੂਰੀ ਬੇਨਤੀ ਹੈ, ਬਾਬਾ ਬਕਾਲਾ ਸਾਹਿਬ ਦੇ ਸਰੋਵਰ ਵਿਖੇ ਜੋ ਇਹ ਬੋਹੜ ਦਾ ਪੁਰਾਤਨ ਦਰਖਤ ਹੈ, ਜਿਸ ਉੱਪਰ ਆ ਕਿਰਮ ਜਿਹੇ ਪੈ ਜਾਂਦੇ ਨੇ, ਚਿੱਚੜ ਜਿਹੇ ਹਰ ਵਾਰ। ਸੋ ਬੇਨਤੀ ਹੈ ਕਿਸੇ ਵੀ ਵਾਤਾਵਰਨ ਪ੍ਰੇਮੀ ਨੂੰ, ਮਾਹਰ ਨੂੰ, ਜੇਕਰ ਇਹਦੇ ਇਲਾਜ ਦਾ ਪਤਾ ਹੋਵੇ, ਕਿਉਂਕਿ ਬਾਬਾ ਜੀ ਵੱਲੋਂ ਇਹਨੂੰ ਸਪਰੇਆਂ ਵਗੈਰਾ ਵੀ ਕੀਤੀਆਂ ਗਈਆਂ ਨੇ, ਪਰ ਇਹ ਹਟ ਨਹੀਂ ਰਹੇ। ਅਤੇ ਜਦੋਂ ਥੱਲੇ ਡਿੱਗਦੇ ਨੇ ਜਾਂ ਇਹਨਾਂ ਦੀ ਵੇਸਟ ਥੱਲੇ ਡਿੱਗਦੀ ਹੈ, ਉਹਦੇ ਨਾਲ ਪੱਥਰ ਦੇ ਉੱਪਰ ਬੜਾ ਚਿਪਚਿਪਾਪਨ ਆ ਜਾਂਦਾ ਹੈ। ਸੰਗਤ ਨੇ ਲੰਘਣਾ ਹੁੰਦਾ ਹੈ, ਸੰਗਤ ਇਸ਼ਨਾਨ ਕਰਦੀ ਹੈ। ਸਰੋਵਰ ਦੇ ਬਿਲਕੁਲ ਕਿਨਾਰੇ 'ਤੇ ਬਹੁਤ ਪੁਰਾਤਨ ਦਰਖਤ ਹੈ ਮਹਾਂਪੁਰਖਾਂ ਦੇ ਸਮੇਂ ਦਾ। ਸੋ ਬੇਨਤੀ ਹੈ, ਜੇ ਕੋਈ ਜਾਣਕਾਰ ਵੀਰ ਹੋਵੇ, ਜ਼ਰੂਰ ਇਹ ਸੇਵਾ ਕਰੇ, ਇਲਾਜ ਦੱਸੇ। ਸੰਗਤ ਬੇਅੰਤ ਜੋ ਕਰ ਸਕਦੀ ਹੈ, ਪਰ ਜਾਣਕਾਰੀ ਨਾ ਹੋਣ ਕਰਕੇ ਕਹਿ ਸਕਦੇ ਸਪਰੇਆਂ ਵਗੈਰਾ ਕੀਤੀਆਂ ਨੇ, ਪਰ ਇਹਦੇ ਉੱਤੇ ਕੋਈ ਕਾਬੂ ਨਹੀਂ ਪਾਇਆ ਜਾ ਸਕਿਆ ਅਜੇ ਤੱਕ। ਸੋ ਬਹੁਤ ਸੰਗਤ ਜਿਹੜੀ ਉਹ ਨਿਰਾਸ਼ ਹੁੰਦੀ ਹੈ ਜਦੋਂ ਥੱਲੇ ਸਾਰਾ ਪੱਥਰ ਖਰਾਬ ਹੋ ਜਾਂਦਾ, ਫਰਸ਼ ਖਰਾਬ ਹੋ ਜਾਂਦੀ ਹੈ, ਉੱਪਰੋਂ ਦੀ ਲੰਘਦੇ ਨੇ ਅਤੇ ਪੈਰ ਜਿਹੜੇ ਚਿਪਚਿਪੇ ਜਿਹੇ ਹੋ ਜਾਂਦੇ ਨੇ। ਸੋ ਨੌਵੇਂ ਪਾਤਸ਼ਾਹ ਦੀ ਧਰਤੀ ਹੈ, ਇੱਥੇ ਸਤਿਗੁਰੂ ਮਹਾਰਾਜ ਇਸ਼ਨਾਨ ਕਰਦੇ ਰਹੇ ਨੇ ਇਤਿਹਾਸ ਦੇ ਅਨੁਸਾਰ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਸੋ ਜ਼ਰੂਰ ਜਾਣਕਾਰੀ ਆਪਣੀ ਸਾਂਝੀ ਕਰੋ, ਜਿੱਥੇ ਵੀ ਇਹ ਪੋਸਟ ਮਿਲਦੀ ਹੈ ਜ਼ਰੂਰ ਕਮੈਂਟ ਦੇ ਵਿੱਚ ਇਹ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਆਪਾਂ ਇਸ ਸਮੱਸਿਆ ਦੇ ਉੱਪਰ ਕਾਬੂ ਪਾ ਸਕਦੇ ਹਾਂ। ਇਹ ਸਾਡੇ ਵਿਰਸੇ ਦੀਆਂ ਅਨਮੋਲ ਨਿਸ਼ਾਨੀਆਂ ਨੇ, ਬੋਹੜ ਜਿਹੜੇ ਨੇ, ਪਿੱਪਲ ਜਿਹੜੇ ਨੇ। ਸੋ ਜ਼ਰੂਰ ਇਹਦੇ ਵਿੱਚ ਸੇਵਾ ਵਿੱਚ ਯੋਗਦਾਨ ਪਾਓ, ਇਲਾਜ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।